ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਚੌਦ੍ਹਵਾਂ ਅਤੇ ਅਖੀਰਲਾ ਭਾਗ ਸੁਣ ਰਹੇ ਹੋ। ਉਹਦੇ ਨਾਲ ਤੁਰਨ ਦੀ ਬਜਾਏ ਬਾਬੇ ਕਹਿੰਦੇ, ਬੀਬਾ ਸੌਣ ਵਾਲੇ ਕਮਰੇ 'ਚ ਆਈਂ। ਉਹ ਤੁਰੇ ਤਾਂ ਬੀਬਾ ਪਿੱਛੇ ਪਿੱਛੇ ਚਲੀ ਗਈ। ਕਮਰੇ 'ਚ ਜਾ ਕੇ ਉਹ ਬੈਠੇ ਨਹੀਂ, ਨਾ ਹੀ ਬੀਬਾ ਨੂੰ ਬੈਠਣ ਲਈ ਕਿਹਾ। ਫਿਰ ਉਹਦੇ ਵੱਲ ਨੀਵੀਆਂ ਅੱਖਾਂ ਕਰਕੇ ਕਹਿੰਦੇ, ਬੀਬਾ ਮੈਂ ਹਰਿਦੁਆਰ ਸ਼੍ਰੀ ਮਹੰਤ ਕੋਲ ਜਾਣਾ ਚਾਹੁੰਦਾ, ਮੇਰੇ ਨਾਲ ਚੱਲ। ਕਹਿ ਕੇ ਉਹਨਾਂ ਨੇ ਕਾਲੀਆਂ ਐਨਕਾਂ ਵਿੱਚ ਦੀ ਬੀਬਾ ਦੇ ਚਿਹਰੇ ਵੱਲ ਵੇਖਿਆ। ਉਹ ਕਹਿੰਦੀ, ਬਾਬਾ ਜੀ ਆਪਾਂ ਭੋਗ ਤੋਂ ਪਿੱਛੋਂ ਚੱਲਾਂਗੇ, ਭੋਗ ਤੱਕ ਜਾਣਾ ਮੁਸ਼ਕਲ ਹੈ, ਪੁਲਿਸ ਦਾ ਕਿਹਾ ਹੋਇਆ, ਡੇਰੇ 'ਚ ਰਹਿਣਾ, ਪਿੱਛੋਂ ਜੇ ਕੋਈ ਗੱਲ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੈ? ਡੇਰਿਓਂ ਜਦੋਂ ਮੈਂ ਤੁਹਾਨੂੰ ਲੈਣ ਲਈ ਆਉਣ ਲੱਗੀ ਸੀ ਤਾਂ ਉੱਥੇ ਗੱਲ ਚੱਲ ਰਹੀ ਸੀ ਕਿ ਕੋਈ ਗੁਰਨਾਮ ਸਿੰਘ ਹੈ, ਪਿੰਡ ਵਾਲੇ ਪਾਸੇ ਰਹਿੰਦਾ, ਉਹ ਕਹਿੰਦੇ ਡੇਰੇ 'ਚ ਵੀ ਰਹਿੰਦਾ, ਉਹਦੇ ਭਤੀਜੇ ਤੇ ਪਿੰਡ ਦੇ ਲੋਕ ਮਹੰਤੀ ਦਾ ਚੱਕਣਾ ਚੱਕਣ ਨੂੰ ਫਿਰਦੇ ਐ। ਸੁਣ ਕੇ ਉਹ ਹੈਰਾਨ ਰਹਿ ਗਏ। ਦਿਲ 'ਚੋਂ ਹੂਕ ਤਾਂ ਨਿਕਲੀ, ਇਹ ਕੀ? ਪਰ ਉਹ ਹੂਕ ਨੂੰ ਆਵਾਜ਼ ਨਾ ਦੇ ਸਕੇ, ਚੁੱਪ ਕਰ ਗਏ। ਉਹਨਾਂ ਨੂੰ ਬੀਬਾ ਦੇ ਹਰਿਦੁਆਰ ਜਾਣ ਲਈ ਦਿੱਤੇ ਜਵਾਬ ਦਾ ਗੁੱਸਾ ਸੀ, ਪਰ ਕਹਿ ਕੁਝ ਨਹੀਂ ਸੀ ਸਕਦੇ। ਜਦੋਂ ਉਹ ਬੀਬਾ ਦੀ ਜ਼ੁਬਾਨ ਫੜ ਕੇ ਖਿੱਚ ਸਕਦੇ ਸਨ, ਉਹ ਦਿਨ ਕਾਫੀ ਪਿੱਛੇ ਚਲੇ ਗਏ ਸਨ। ਹੁਣ ਤਾਂ ਇਹ ਵੀ ਡਰ ਸੀ ਕਿ ਬੀਬਾ ਦੀ ਜ਼ੁਬਾਨ ਖੁੱਲ੍ਹ ਨਾ ਜਾਵੇ। ਭੋਗ 'ਚ ਚਾਰ ਦਿਨ ਪਏ ਸੀ। ਡੇਰੇ 'ਚ ਮਹੰਤੀ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਗਈ ਸੀ। ਭਾਵੇਂ ਡੇਰੇ 'ਚ ਅੰਦਰਲੇ ਗੇਟ ਅੱਗੇ ਦੋ ਪੁਲਿਸ ਵਾਲੇ ਕੁਰਸੀਆਂ ਡਾਹੀ ਬੈਠੇ ਰਹਿੰਦੇ। ਆਥਣੇ ਤੜਕੇ ਵਾਲੇ ਸਿਪਾਹੀ ਚਲੇ ਜਾਂਦੇ, ਰਾਤ ਵਾਲੇ ਆ ਜਾਂਦੇ। ਪੁਲਿਸ ਡਰਦੀ ਸੀ ਕਿ ਡੇਰੇ 'ਚ ਕੋਈ ਚੱਕ ਧਰ ਨਾ ਹੋ ਜਾਵੇ। ਮਹੰਤ ਜੈਪਾਲ ਵਾਲਾ ਕਮਰਾ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਸੀਲ ਕੀਤਾ ਹੋਇਆ ਸੀ, ਉਹਦੇ ਵੱਲ ਪੁਲਿਸ ਵਾਲਿਆਂ ਦੀ ਚਾਹ ਪਾਣੀ ਪੀਂਦਿਆਂ ਦੀ ਵੀ ਬਾਜ਼ ਅੱਖ ਰਹਿੰਦੀ ਸੀ। ਪੁਲਿਸ ਨੂੰ ਸ਼ੱਕ ਸੀ ਕਿ ਡੇਰੇ ਕੋਲ ਕਾਫੀ ਜ਼ਮੀਨ ਹੈ, ਡੇਰੇ ਦਾ ਪੈਸਾ ਤੇ ਕਾਗਜ਼ ਪੱਤਰ ਇਸੇ ਕਮਰੇ 'ਚ ਹੋਣਗੇ। ਸੰਭਾਵੀ ਹੋਣ ਵਾਲੀ ਚੱਕ ਧਰ ਤੋਂ ਪੁਲਿਸ ਪ੍ਰਸ਼ਾਸਨ ਭੈਭੀਤ ਸੀ। ਹੋਇਆ ਇਹ ਕਿ ਇੱਕ ਦਿਨ ਗੁਰਨਾਮ ਸਿੰਘ ਦੇ ਦੋ ਭਤੀਜੇ ਡੇਰੇ ਆਏ। ਉਹਨਾਂ ਦੇ ਨਾਲ ਪਿੰਡ ਵਾਲੇ ਪਾਸਿਓਂ ਪੰਜ ਚਾਰ ਬੰਦੇ ਹੋਰ ਸਨ। ਗੁਰਨਾਮ ਸਿੰਘ ਦਾ ਇੱਕ ਭਤੀਜਾ ਕਹਿ ਰਿਹਾ ਸੀ, ਮਹੰਤੀ ਦਾ ਹੱਕ ਮੇਰੇ ਬਾਬੇ ਦਾ ਬਣਦਾ, ਸਾਰੇ ਜਾਣਦੇ ਐ। ਜਦੋਂ ਮਹੰਤ ਸੁਜਾਨ ਸਿੰਘ ਹਰਿਦੁਆਰ ਗਏ ਸੀ ਤਾਂ ਮੇਰਾ ਬਾਬਾ ਵੀ ਉਹਨਾਂ ਦੇ ਨਾਲ ਸੀ। ਉੱਥੇ ਜਦੋਂ ਬਾਗ ਵਾਲੀ ਥਾਂ ਲਈ ਸੀ ਤਾਂ ਮੇਰੇ ਬਾਬੇ ਨੇ ਵੀ ਭੰਡਾਰਿਆਂ ਵਾਲੇ ਪੈਸੇ ਵਿੱਚ ਪੈਸੇ ਪਾਏ ਸੀ। ਵੱਡੇ ਹੋਣ ਕਰਕੇ ਉਹਨਾਂ ਨੇ ਬਾਗ ਵਾਲੀ ਥਾਂ 'ਚ ਆਪਣਾ ਨਾਂ ਨਹੀਂ ਸੀ ਪਵਾਇਆ।
ਮੇਰੇ ਬਾਬੇ ਨਾਲ ਜਦੋਂ ਸੁਜਾਨ ਸਿੰਘ ਨੂੰ ਮਹੰਤੀ ਦਿੱਤੀ ਸੀ, ਉਦੋਂ ਵੀ ਧੱਕਾ ਹੋਇਆ ਸੀ। ਸਾਡੇ ਗੁਆੜ ਵਾਲੇ ਬੰਦਿਆਂ ਨੇ ਬਥੇਰਾ ਰੌਲਾ ਪਾਇਆ ਸੀ ਕਿ ਮੇਰੇ ਬਾਬੇ ਨੂੰ ਛੋਟਾ ਮਹੰਤ ਬਣਾਓ, ਪਰ ਉਹਨੇ ਮਹੰਤ ਸੁਜਾਨ ਸਿੰਘ ਨੂੰ ਸਹਿਮਤੀ ਦੇ ਦਿੱਤੀ ਤੇ ਉਹਨਾਂ ਦੇ ਸਿਰ ਤੇ ਮਹੰਤੀ ਦੀ ਪੱਗ ਵੀ ਬੰਨ੍ਹੀ ਸੀ। ਐਤਕੀ ਨਹੀਂ ਹੋਣ ਦੇਣਾ ਅਸੀਂ ਇਹ ਧੱਕਾ। ਉਹਦੀ ਉਮਰ ਨੱਬੇ ਸਾਲ ਤੋਂ ਉੱਤੇ ਹੈ, ਸਾਰੀ ਸੁਰਤ ਹੈ, ਭਾਵੇਂ ਕੱਲੀ-ਕੱਲੀ ਗੱਲ ਪੁੱਛ ਲਓ। ਕੋਈ ਬਿਮਾਰੀ ਨਹੀਂ ਉਹਨੂੰ, ਸਾਰਾ ਦਿਨ ਰੱਬ ਦਾ ਨਾਂ ਜਪਦਾ। ਜਦੋਂ ਗੁਰਨਾਮ ਸਿੰਘ ਦਾ ਭਤੀਜਾ ਇਹ ਗੱਲਾਂ ਕਹਿ ਰਿਹਾ ਸੀ ਤਾਂ ਡੇਰੇ ਦੇ ਵਿਹੜੇ ਦੇ ਪਰਲੇ ਪਾਸੇ ਲੱਕੜਾਂ ਪਾੜਦਾ ਨਿਹੰਗ ਬਲਦੇਵ ਸਿੰਘ ਭੱਜਿਆ ਭੱਜਿਆ ਆਇਆ ਤੇ ਕਹਿੰਦਾ, ਕੀ ਗੱਲ ਕਰਦਾ ਓਏ ਤੂੰ? ਮੂੰਹ ਸੰਭਾਲ ਕੇ ਬੋਲ, ਕਿਹੜਾ ਤੇਰਾ ਬਾਬਾ? ਮੈਨੂੰ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਕਦੇ ਵੇਖਿਆ ਨਹੀਂ। ਸਾਰੇ ਜਾਣਦੇ ਆ ਮੇਰੀ ਕਿੰਨੀ ਸੇਵਾ ਡੇਰੇ ਦੀ, ਕਿੰਨੀ ਸੇਵਾ ਕੀਤੀ ਹੈ ਮੈਂ ਮਹੰਤ ਜੈਪਾਲ ਸਿੰਘ ਦੀ। ਗੁਰਨਾਮ ਦਾ ਭਤੀਜਾ ਕੁਝ ਬੋਲਣ ਲੱਗਿਆ ਤਾਂ ਨਿਹੰਗ ਸਿੰਘ ਨੇ ਲੱਕ ਨਾਲ ਲਟਕਦੀ ਛੋਟੀ ਤਲਵਾਰ ਨੂੰ ਕੱਢਣ ਲਈ ਹੱਥ ਪਾ ਲਿਆ। ਪੁਲਿਸ ਵਾਲੇ ਭੱਜੇ ਆਏ। ਇੱਕ ਪੁਲਿਸ ਵਾਲਾ ਨਿਹੰਗ ਸਿੰਘ ਨੂੰ ਪਾਸੇ ਲੈ ਗਿਆ, ਦੂਜਾ ਗੁਰਨਾਮ ਸਿੰਘ ਦੇ ਭਤੀਜਿਆਂ ਨੂੰ। ਨਿਹੰਗ ਸਿੰਘ ਅਜੇ ਵੀ ਕਹਿ ਰਿਹਾ ਸੀ, ਵੇਖੂੰ ਮੈਂ ਤੁਹਾਨੂੰ ਮਹੰਤੀ ਲੈਣ ਵਾਲਿਆਂ ਨੂੰ, ਕੋਈ ਨਾ ਆਇਓ ਭੋਗ ਵਾਲੇ ਦਿਨ। ਤੁਹਾਡੇ 'ਚ ਦਮ ਹੋਇਆ ਤੁਸੀਂ ਲੈ ਲਿਓ ਮਹੰਤੀ, ਮੇਰੇ 'ਚ ਦਮ ਹੋਇਆ ਮੈਂ ਲੈ ਲੂੰ। ਮੈਂ ਇਕੱਲਾ ਨਹੀਂ ਤੁਰਿਆ ਫਿਰਦਾ, ਮੇਰੇ ਨਾਲ ਨਿਹੰਗ ਸਿੰਘਾਂ ਦੀ ਵਹੀਰ ਹੈ। ਗੱਲਾਂ ਕਰਦੇ ਆ ਮਹੰਤੀ ਦੀਆਂ। ਸ਼ਹਿਰ ਦੇ ਪਿੰਡ ਵਾਲੇ ਪਾਸੇ ਗੁਰਨਾਮ ਸਿੰਘ ਦੇ ਭਤੀਜੇ ਮਹੰਤੀ ਦੀ ਗੱਲ ਚਲਾ ਰਹੇ ਸਨ। ਉਹ ਸਾਰੇ ਸਿਰ ਕੱਢਵੇਂ ਬੰਦਿਆਂ ਕੋਲ ਗਏ। ਇੱਕ ਦਿਨ ਉਹ ਵਿਧਾਇਕ ਦੇ ਘਰੇ ਵੀ ਗਏ, ਸਾਰੀ ਗੱਲ ਦੱਸੀ। ਸੁਣ ਕੇ ਉਹ ਕਹਿੰਦਾ, ਵੇਖੋ ਜੀ, ਇਹ ਫੈਸਲਾ ਤਾਂ ਸੰਤਾਂ ਮਹੰਤਾਂ ਨੇ ਕਰਨਾ, ਮੈਂ ਕੀ ਕਰ ਸਕਦਾ। ਇਸ ਤੋਂ ਅੱਗੇ ਉਹ ਬੋਲਿਆ ਨਹੀਂ ਸੀ। ਉਹਨੂੰ ਬੋਲਣ ਦਾ ਫਾਇਦਾ ਵੀ ਕੋਈ ਨਹੀਂ ਸੀ। ਉਹ ਤੁਰ ਆਏ ਸੀ। ਗੱਲ ਭਾਵੇਂ ਬਹੁਤੀ ਨਹੀਂ ਸੀ ਵਧੀ, ਪੁਲਿਸ ਵਾਲਿਆਂ ਨੇ ਵਧਣੋਂ ਰੋਕ ਵੀ ਦਿੱਤੀ ਸੀ। ਇੱਕ ਪੁਲਿਸ ਵਾਲੇ ਨੇ ਲਾਬੀ 'ਚ ਪਏ ਡੇਰੇ ਦੇ ਟੈਲੀਫੋਨ ਤੋਂ ਥਾਣੇ ਨੂੰ ਫੋਨ ਵੀ ਕਰ ਦਿੱਤਾ ਸੀ। ਪੁਲਿਸ ਦੀ ਜਿਪਸੀ ਆਈ ਤਾਂ ਚੰਗੀ ਤਰ੍ਹਾਂ ਦੋਵਾਂ ਧਿਰਾਂ ਨੂੰ ਘੂਰਿਆ ਸੀ ਤੇ ਤੋਰ ਦਿੱਤਾ ਸੀ। ਨਿਹੰਗ ਬਲਦੇਵ ਸਿੰਘ ਨੇ ਬਥੇਰਾ ਕਿਹਾ, ਮੈਂ ਤਾਂ ਜੀ ਡੇਰੇ 'ਚ ਰਹਿਣਾ। ਪਰ ਥਾਣੇਦਾਰ ਨੇ ਉਹਦੀ ਗੱਲ ਨਾ ਸੁਣੀ। ਉਹਨੂੰ ਤੁਰੰਤ ਜਾਣ ਲਈ ਕਿਹਾ। ਉਹ ਘੂਰਿਆ ਹੋਇਆ ਮੰਡੀ ਆਇਆ ਤੇ ਆਪਣੇ ਨਾਲ ਦੋ ਹੋਰ ਨਿਹੰਗ ਸਿੰਘਾਂ ਦੇ ਘਰਾਂ 'ਚ ਗੇੜਾ ਮਾਰਨ ਗਿਆ। ਥਾਣੇਦਾਰ ਨੇ ਡੀ ਐਸ ਪੀ ਤੇ ਐਸ ਐਸ ਪੀ ਦੇ ਕੰਨਾਂ ਥਾਣੀ ਮਹੰਤੀ ਨੂੰ ਲੈ ਕੇ ਡੇਰੇ 'ਚ ਹੋਈ ਤੂੰ ਤੂੰ ਮੈਂ ਮੈਂ ਦੀ ਗੱਲ ਕੱਢ ਦਿੱਤੀ ਸੀ। ਪੁਲਿਸ ਨੇ ਭੋਗ ਤੱਕ ਹੋਰ ਚੌਕਸੀ ਵਧਾ ਦਿੱਤੀ। ਨਿਹੰਗ ਬਲਦੇਵ ਸਿੰਘ ਨਾਲ ਦੀ ਮੰਡੀ ਦਾ ਰਹਿਣ ਵਾਲਾ ਸੀ। ਜੈਪਾਲ ਕੋਲ ਉਹ ਖਾਸੇ ਸਾਲਾਂ ਦਾ ਟਿਕਿਆ ਹੋਇਆ ਸੀ। ਡੇਰੇ ਦੇ ਨਿੱਕੇ ਮੋਟੇ ਉਹ ਸਾਰੇ ਕੰਮ ਕਰੀ ਜਾਂਦਾ, ਲੱਕੜਾਂ ਪਾੜ ਦਿੰਦਾ, ਸੰਭਰਨ ਵਾਲੀ ਕੋਈ ਨਾ ਆਉਂਦੀ, ਡੇਰਾ ਵੀ ਸੰਭਰ ਦਿੰਦਾ।
ਡੇਰੇ 'ਚ ਵੱਡੇ ਮਹੰਤਾਂ ਦੀਆਂ ਸਮਾਧਾਂ 'ਤੇ ਹਰ ਵੇਲੇ ਜੋਤ ਜਗਦੀ ਰੱਖਣੀ ਪੈਂਦੀ ਸੀ। ਮਹੰਤ ਜੈਪਾਲ ਸਿੰਘ ਬਾਹਰ ਗਿਆ ਹੁੰਦਾ, ਉਹ ਜੋਤ ਅਖੰਡ ਰੱਖਦਾ, ਉਹਨੂੰ ਹੋਰ ਕਿਤੇ ਭੇਜਦੇ। ਪੂਰੀ ਪਾ ਕੇ ਆਉਂਦਾ। ਸਾਈਕਲ 'ਤੇ ਖੇਤ ਭਈਆਂ ਦੀ ਮੰਗੀ ਹੋਈ ਕੋਈ ਨਾ ਕੋਈ ਚੀਜ਼ ਫੜਾ ਆਉਂਦਾ। ਗੱਲ ਕੀ, ਉਹ ਡੇਰੇ ਦੀ ਸਟਿੱਪਣੀ ਸੀ। ਮਹੰਤ ਜੈਪਾਲ ਸਿੰਘ ਜਿੱਥੇ ਲੋੜ ਪੈਂਦੀ ਫਿੱਟ ਕਰ ਲੈਂਦਾ। ਡੇਰੇ ਤੋਂ ਪਹਿਲਾਂ ਉਹ ਇੱਟਾਂ ਪੱਥਣ ਦਾ ਕੰਮ ਕਰਦਾ ਸੀ। ਜਵਾਨੀ 'ਚ ਹੀ ਉਹਨੇ ਬੁੱਢੇ ਦਲ ਦਾ ਅੰਮ੍ਰਿਤ ਛਕ ਲਿਆ ਸੀ। ਉਹ ਭੱਠੇ 'ਤੇ ਕੰਮ ਕਰਨ ਕਾਰਨ ਕਾਮਰੇਡ ਬਲਵੀਰ ਸਿੰਘ ਦਾ ਜਾਣੂ ਹੋ ਗਿਆ ਸੀ। ਕਾਮਰੇਡ ਦੀ ਡਿਊਟੀ ਪਾਰਟੀ ਨੇ ਭੱਠਾ ਮਜ਼ਦੂਰਾਂ ਨੂੰ ਲਾਮਬੰਦ ਕਰਨ 'ਤੇ ਲਾਈ ਹੋਈ ਸੀ। ਕਾਮਰੇਡ ਦੀ ਸਾਂਝ ਨਿਹੰਗ ਬਲਦੇਵ ਸਿੰਘ ਨਾਲ ਉਹਨਾਂ ਦੇ ਵਿਹੜੇ ਵਾਲਿਆਂ ਵੱਲੋਂ ਲਾਏ ਪੱਕੇ ਧਰਨੇ 'ਚ ਹੋਈ ਸੀ। ਉਹ ਪੱਕੇ ਧਰਨੇ 'ਚ ਆਪਣੀ ਮਜ਼ਦੂਰ ਜਥੇਬੰਦੀ ਵੱਲੋਂ ਹਮਾਇਤ ਵੀ ਦੇ ਕੇ ਆਇਆ ਸੀ ਤੇ ਬੋਲਿਆ ਵੀ ਸੀ ਕਿ ਪ੍ਰਸ਼ਾਸਨ ਨੂੰ ਵਿਹੜੇ ਵਾਲਿਆਂ ਦੀ ਰੂੜੀਆਂ ਵਾਲੀ ਥਾਂ 'ਤੇ ਹੋਣ ਵਾਲਾ ਕਬਜ਼ਾ ਰੋਕਣਾ ਚਾਹੀਦਾ ਹੈ। ਜੇ ਨਾ ਰੋਕਿਆ ਤਾਂ ਕੋਈ ਵੀ ਮਾੜੀ ਘਟਨਾ ਵਾਪਰ ਸਕਦੀ ਹੈ। ਪੱਕਾ ਧਰਨਾ ਇਸ ਲਈ ਲਾਇਆ ਸੀ ਕਿ ਮੰਡੀ ਵਾਲੇ ਪੁਰਾਣੇ ਪਿੰਡ ਵਾਲੇ ਪਾਸੇ ਵਿਹੜੇ ਵਾਲਿਆਂ ਲਈ ਪੌਣਾ ਏਕੜ ਥਾਂ ਰੂੜੀਆਂ ਲਾਉਣ ਲਈ ਛੱਡੀ ਗਈ ਸੀ। ਉਧਰ ਨੂੰ ਬਾਜ਼ਾਰ ਦਾ ਮੂੰਹ ਹੋ ਜਾਣ ਕਾਰਨ ਸੱਤਾਧਾਰੀ ਪਾਰਟੀ ਨੂੰ ਅੰਦਰਗਤੀ ਹੱਥ ਝਾੜਨ ਵਾਲੇ ਲੋਕ ਰੋਕਣ ਦੀਆਂ ਵਿਉਂਤਾਂ ਬਣਾਉਣ ਲੱਗ ਪਏ ਸਨ। ਜਦੋਂ ਉਹ ਮਿਣਤੀ ਕਰਵਾਉਣ ਲਈ ਪਟਵਾਰੀ ਨੂੰ ਲੈ ਕੇ ਆਏ ਸਨ ਤਾਂ ਵਿਹੜੇ ਵਾਲੇ ਭੂਸਰੇ ਸਾਨ੍ਹਾਂ ਵਾਂਗ ਉਹਨਾਂ ਨੂੰ ਪੈ ਗਏ ਸਨ। ਮਾਮਲਾ ਥਾਣੇ ਚਲਿਆ ਗਿਆ ਸੀ। ਨਿਹੰਗ ਬਲਦੇਵ ਸਿੰਘ ਤੇ ਉਸ ਨਾਲ ਮੂਹਰੇ ਲੱਗੇ ਵਿਹੜੇ ਦਿਆਂ ਪੰਦਰਾਂ ਵੀਹ ਬੰਦਿਆਂ 'ਤੇ ਮਾਰ-ਕੁੱਟ ਦਾ ਪਰਚਾ ਦਰਜ ਕਰ ਦਿੱਤਾ ਗਿਆ ਸੀ। ਫਿਰ ਕੁਝ ਹੋਰ ਮਜ਼ਦੂਰ ਜਥੇਬੰਦੀਆਂ ਵੀ ਵਿਹੜੇ ਵਾਲਿਆਂ ਦੀ ਹਮਾਇਤ 'ਤੇ ਆ ਗਈਆਂ ਸੀ ਤਾਂ ਲੜੀਵਾਰ ਭੁੱਖ ਹੜਤਾਲ ਚੱਲ ਪਈ। ਹਰ ਰੋਜ਼ ਪੰਜ-ਪੰਜ ਬੰਦੇ, ਬੁੜ੍ਹੀਆਂ ਗਲਾਂ 'ਚ ਹਾਰ ਪਾ ਕੇ ਭੁੱਖ ਹੜਤਾਲ 'ਤੇ ਬਹਿੰਦੇ। ਚੌਥੇ ਪੰਜਵੇਂ ਦਿਨ ਮੰਡੀ ਵਿੱਚ ਦੀ ਰੋਸ ਮਾਰਚ ਕਰਕੇ ਨਾਅਰੇਬਾਜ਼ੀ ਕਰਦੇ। ਹੌਲੀ-ਹੌਲੀ ਰੋਸ ਮਾਰਚ ਲੰਬਾ ਹੋਣ ਲੱਗਿਆ। ਬੰਦਿਆਂ ਦੇ ਸਿਰਾਂ 'ਤੇ ਕਾਲੀਆਂ ਪੱਗਾਂ ਬੱਝ ਗਈਆਂ। ਔਰਤਾਂ ਕਾਲੀਆਂ ਚੁੰਨੀਆਂ ਲੈ ਕੇ ਸਰਕਾਰ ਦਾ ਪਿੱਟ ਸਿਆਪਾ ਕਰਦੀਆਂ। ਜਿਹੜੇ ਆਗੂ ਰੂੜੀਆਂ ਵਾਲੀ ਥਾਂ ਨੂੰ ਰੋਕਣ ਨੂੰ ਫਿਰਦੇ ਸੀ, ਔਰਤਾਂ ਉਹਨਾਂ ਦੇ ਨਾਂ ਲੈ ਲੈ ਕੇ ਵੈਣ ਪਾਉਂਦੀਆਂ। ਵਿਹੜੇ 'ਚ ਲੱਗੇ ਪੱਕੇ ਧਰਨੇ ਦਾ ਇਕੱਠ ਵਧਣ ਲੱਗਿਆ। ਸੱਤਾਧਾਰੀ ਪਾਰਟੀ ਨੇ ਆਪਣਾ ਪਹਿਲਾ ਉਮੀਦਵਾਰ ਬਦਲ ਕੇ ਨਵਾਂ ਉਮੀਦਵਾਰ ਸ਼ਿੰਗਾਰ ਕੇ ਤੋਰ ਦਿੱਤਾ ਸੀ। ਵਿਧਾਨ ਸਭਾ ਦੀ ਨਵੀਂ ਚੋਣ ਹੋਣ 'ਚ ਸਾਲ ਕੁ ਰਹਿ ਗਿਆ ਸੀ। ਨਵਾਂ ਉਮੀਦਵਾਰ ਜਿਵੇਂ ਕਿਸਾਨ ਫਸਲ ਬੀਜਣ ਤੋਂ ਪਹਿਲਾਂ ਖੇਤ 'ਚੋਂ ਵਾਧੂ ਉੱਗਿਆ ਕੱਖ ਕੰਡਾ ਪੁੱਟਦੇ ਨੇ ਅਤੇ ਵਾਰ-ਵਾਰ ਵਾਹ ਕੇ ਕਾਠੀ ਧਰਤੀ ਨੂੰ ਨਰਮ ਕਰਦੇ ਨੇ, ਇਸੇ ਤਰ੍ਹਾਂ ਹਲਕੇ 'ਚ ਆਉਣ ਵਾਲੇ ਨਵੇਂ ਉਮੀਦਵਾਰ ਦੀ ਅੱਖ ਪੱਕੇ ਧਰਨੇ 'ਤੇ ਜਾ ਪਈ। ਉਸ ਨੇ ਸਰਕਾਰ ਦੀ ਉਤਲੀ ਤਾਰ ਹਿਲਾ ਕੇ ਸਬ ਡਿਵੀਜ਼ਨ ਦੇ ਐਸ ਡੀ ਐਮ ਨੂੰ ਬੁਲਾ ਕੇ ਦੋ ਤਿੰਨ ਦਿਨਾਂ 'ਚ ਮਿਣਤੀ ਕਰਵਾ ਕੇ ਵਿਹੜੇ ਵਾਲਿਆਂ ਨੂੰ ਕਬਜ਼ਾ ਦਿਵਾਉਣ ਦਾ ਵਿਸ਼ਵਾਸ ਦਿਵਾ ਕੇ ਪੱਕਾ ਧਰਨਾ ਚੁਕਵਾ ਦਿੱਤਾ। ਦੋ ਕੁ ਦਿਨਾਂ ਬਾਅਦ ਮਿਣਤੀ ਹੋਈ ਤਾਂ ਵਿਹੜੇ ਵਾਲਿਆਂ ਦਾ ਇਕੱਠ ਫੇਰ ਹੋਇਆ। ਵਿਹੜੇ ਦੇ ਢਾਈ ਤਿੰਨ ਸੌ ਘਰ ਜੇ ਪੌਣੇ ਕਿੱਲੇ ਨੂੰ ਵੰਡਣੇ ਵੰਡਣ ਬਹਿੰਦੇ, ਦੋ ਦੋ ਮੰਜਿਆਂ ਦੀ ਥਾਂ ਵੀ ਨਹੀਂ ਸੀ ਆਉਣੀ। ਅਖੀਰ ਨਿਹੰਗ ਬਲਦੇਵ ਸਿੰਘ ਦੇ ਕਿਸੇ ਹਮਾਇਤੀ ਨੇ ਕਹਿ ਦਿੱਤਾ ਕਿ ਰੂੜੀਆਂ ਵਾਲੀ ਥਾਂ 'ਤੇ ਭਾਈ ਜੈਤੇ ਦੀ ਯਾਦ 'ਚ ਗੁਰੂ ਘਰ ਬਣਾਉਣਾ ਚਾਹੀਦਾ। ਇਕੱਠ 'ਚੋਂ ਬੋਲੇ ਸੋ ਨਿਹਾਲ ਦਾ ਨਾਅਰਾ ਲੱਗਿਆ।
ਮਿਣਤੀ ਹੋਣ ਪਿੱਛੋਂ ਆਲੇ-ਦੁਆਲੇ ਕੰਡੇ ਵਾਲੀ ਤਾਰ ਲਾ ਦਿੱਤੀ ਗਈ। ਵਿਹੜੇ ਦੇ ਪੰਜ ਸੱਤ ਸਰਕਾਰੀ ਮੁਲਾਜ਼ਮ ਵੀ ਲੱਗੇ ਹੋਏ ਸੀ। ਉਹਨਾਂ ਨੇ ਵੀ ਦਿਲ ਖੋਲ੍ਹ ਕੇ ਮਦਦ ਕਰ ਦਿੱਤੀ। ਨਿਹੰਗ ਬਲਦੇਵ ਸਿੰਘ ਨੇ ਵੀ ਗੁਰਸਿੱਖ ਵਿਹੜੇ ਵਾਲਿਆਂ ਦੀ ਗੁਰਦੁਆਰੇ ਦੀ ਸਾਂਭ ਸੰਭਾਲ ਲਈ ਕਮੇਟੀ ਬਣਾ ਦਿੱਤੀ। ਵਿਹੜੇ 'ਚ ਘਰ ਘਰ ਜਾ ਕੇ ਸਹਿਯੋਗ ਮੰਗਿਆ ਗਿਆ। ਮੰਡੀ ਦਾ ਵੀ ਗੇੜਾ ਲਾਇਆ। ਇਕੱਠੇ ਹੋਏ ਪੈਸਿਆਂ ਨਾਲ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ। ਦੋ ਕਮਰੇ ਵੀ ਪੈ ਗਏ। ਇੱਕ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ, ਦੂਜੇ 'ਚ ਨਿਹੰਗ ਬਲਦੇਵ ਸਿੰਘ ਨੇ ਆਪਣਾ ਦਫ਼ਤਰ ਬਣਾ ਕੇ ਇੱਕ ਮੇਜ਼ 'ਤੇ ਚਾਰ ਪੰਜ ਕੁਰਸੀਆਂ ਡਾਹ ਲਈਆਂ। ਗੁਰਦੁਆਰੇ ਦਾ ਮਹੰਤ ਉਸ ਨੂੰ ਥਾਪ ਦਿੱਤਾ ਸੀ। ਨਿਹੰਗ ਬਲਦੇਵ ਸਿੰਘ ਨਿਤਨੇਮ ਕਰਦਾ, ਵਿਹੜੇ 'ਚੋਂ ਕੋਈ ਮਰਦਾ ਉਹ ਪਾਠ ਕਰਦਾ। ਹੋਰ ਜਾਤਾਂ ਦੇ ਲੋਕ ਨਾ ਗੁਰੂ ਘਰ ਨਾਲ ਜੁੜੇ ਨਾ ਜੁੜਨਾ ਸੀ। ਨਿਹੰਗ ਬਲਦੇਵ ਸਿੰਘ ਦੀ ਕਬੀਲਦਾਰੀ ਦੀ ਚੂਲ ਢਿੱਲੀ ਹੋਣ ਲੱਗ ਪਈ। ਇੱਕ ਦਿਨ ਐਸ ਡੀ ਐਮ ਦਫ਼ਤਰ ਦੇ ਮੂਹਰੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਸੀ। ਹੋਰ ਮਜ਼ਦੂਰਾਂ ਨਾਲ ਨਿਹੰਗ ਬਲਦੇਵ ਸਿੰਘ ਵੀ ਆ ਗਿਆ। ਉੱਥੇ ਜਦੋਂ ਕਾਮਰੇਡ ਬਲਵੀਰ ਸਿੰਘ ਨੂੰ ਮਿਲਿਆ ਤਾਂ ਉਹਨੇ ਉਹਦਾ ਹਾਲ ਚਾਲ ਪੁੱਛਿਆ, ਉਸ ਨੂੰ ਘਰ ਦੀ ਹਾਲਤ ਬਾਰੇ ਦੱਸ ਦਿੱਤਾ। ਕਾਮਰੇਡ ਬਲਵੀਰ ਸਿੰਘ ਨੇ ਉਸੇ ਵੇਲੇ ਉਸ ਨੂੰ ਸਕੂਟਰ ਤੇ ਬਿਠਾਇਆ ਤੇ ਮਹੰਤ ਜੈਪਾਲ ਕੋਲ ਲੈ ਗਿਆ। ਮਹੰਤ ਜੈਪਾਲ ਨੂੰ ਬੰਦੇ ਦੀ ਲੋੜ ਸੀ। ਨਸ਼ਾ ਰਹਿਤ ਸਾਬਤ ਸੂਰਤ ਬੰਦੇ ਰਹਿ ਹੀ ਟਾਵੇਂ ਟਾਵੇਂ ਗਏ ਸੀ। ਮਹੰਤ ਜੈਪਾਲ ਨੇ ਉੱਕੇ ਪੁੱਕੇ ਚਾਰ ਹਜ਼ਾਰ ਰੁਪਏ ਦੇਣ ਦੀ ਗੱਲ ਕਰਕੇ ਉਹਨੂੰ ਰੱਖ ਲਿਆ। ਉਹ ਰਾਤ ਨੂੰ ਡੇਰੇ 'ਚ ਹੀ ਰਹਿੰਦਾ ਤੇ ਮਹੀਨੇ 'ਚ ਇੱਕ ਦੋ ਵਾਰ ਮੰਡੀ ਜਾ ਕੇ ਪੈਸੇ ਦੇ ਆਉਂਦਾ। ਜਵਾਕ ਉਹਦੇ ਅਜੇ ਛੋਟੇ ਸਨ। ਮਹੰਤ ਜੈਪਾਲ ਦੇ ਭੋਗ 'ਚ ਇੱਕੋ ਦਿਨ ਰਹਿ ਗਿਆ ਸੀ। ਦਿਨ ਛਿਪੇ ਸਟੇਜ ਦਾ ਪ੍ਰਬੰਧ ਕਰਨ ਵਾਸਤੇ ਵਿਧਾਇਕ ਵੀ ਆਇਆ ਤੇ ਕਾਮਰੇਡ ਬਲਵੀਰ ਸਿੰਘ ਵੀ। ਸਾਰੇ ਪ੍ਰਬੰਧ ਕਰਕੇ ਵਿਧਾਇਕ ਨੇ ਉਹਨੂੰ ਕਹਿ ਦਿੱਤਾ ਕਿ ਭੋਗ ਵਾਲੇ ਵੇਲੇ ਕਾਮਰੇਡ ਜੀ ਸਟੇਜ ਤੁਸੀਂ ਚਲਾਉਣੀ ਹੈ। ਪੁਲਿਸ ਚੌਕਸ ਸੀ। ਰੌਲੇ ਦੇ ਡਰੋਂ ਉਸਨੇ ਭੋਗ ਤੋਂ ਇੱਕ ਦਿਨ ਪਹਿਲਾਂ ਨਿਹੰਗ ਬਲਵੀਰ ਸਿੰਘ ਤੇ ਗੁਰਨਾਮ ਸਿੰਘ ਦੇ ਦੋਵੇਂ ਭਤੀਜਿਆਂ ਨੂੰ ਚੁੱਕ ਲਿਆ। ਅਗਲੇ ਦਿਨ ਭੋਗ ਪਿਆ। ਕਾਮਰੇਡ ਨੇ ਦਰਜਾ ਬਦਰਜਾ ਰਾਜਸੀ ਆਗੂਆਂ ਤੇ ਸੰਤਾਂ ਮਹੰਤਾਂ ਨੂੰ ਬੋਲਣ ਦਾ ਸਮਾਂ ਦੇਣਾ ਸ਼ੁਰੂ ਕਰ ਦਿੱਤਾ। ਬਹੁਤੇ ਆਗੂਆਂ ਤੇ ਸੰਤਾਂ ਮਹੰਤਾਂ ਦੀ ਉਹਨੇ ਬੋਲ ਕੇ ਆਪ ਹੀ ਹਾਜ਼ਰੀ ਲਵਾਈ। ਅੱਠ ਦਸ ਬੁਲਾਰੇ ਹੀ ਬੋਲੇ। ਸਭ ਤੋਂ ਪਿੱਛੋਂ ਦੋ ਕੁ ਮਿੰਟ ਵਿਧਾਇਕ ਬੋਲਿਆ। ਵਿਧਾਇਕ ਸਮੇਤ ਸਾਰਿਆਂ ਨੇ ਹੀ ਜੈਪਾਲ ਵੱਲੋਂ ਕੀਤੇ ਗਏ ਕੰਮਾਂ ਦੀ ਪ੍ਰਸ਼ੰਸਾ ਕੀਤੀ। ਸਾਰਿਆਂ ਦੀਆਂ ਗੱਲਾਂ 'ਚੋਂ ਉੱਭਰ ਕੇ ਇਹ ਗੱਲ ਸਾਹਮਣੇ ਆਈ ਕਿ ਉਸ ਨੇ ਪੁਰਾਣਾ ਡੇਰਾ ਢਾਹ ਕੇ ਨਵਾਂ ਡੇਰਾ ਬਣਾਇਆ। ਸਾਰਿਆਂ ਧਰਮਾਂ ਨੂੰ ਇੱਕ ਅੱਖ ਨਾਲ ਵੇਖਣ ਵੇਖਿਆ, ਗਰੀਬਾਂ ਦੀ ਸੇਵਾ ਕੀਤੀ ਹੈ। ਬਾਬੇ ਸਟੇਜ ਤੇ ਬੈਠੇ ਸਨ। ਕਾਲੀਆਂ ਐਨਕਾਂ ਰਾਹੀਂ ਹੌਲੀ-ਹੌਲੀ ਇੱਧਰ-ਉੱਧਰ ਵੇਖ ਕੇ ਮੌਕਾ ਤਾੜ ਰਹੇ ਸਨ। ਬੀਬਾ ਵਿਧਾਇਕ ਦੇ ਕੋਲ ਮੂਹਰਲੀ ਕਤਾਰ 'ਚ ਬੈਠੀ ਸੀ। ਬਾਬਿਆਂ ਨੂੰ ਪਤਾ ਸੀ ਕਿ ਕੀ ਹੋਣ ਵਾਲਾ ਹੈ। ਉਹ ਸੋਚ ਰਹੇ ਸਨ ਕਿ ਹੁਣ ਅਰਦਾਸ ਹੋਵੇਗੀ ਤਾਂ ਮਹੰਤੀ ਦੀ ਗੱਲ ਚੱਲੇਗੀ। ਪਰ ਕਾਮਰੇਡ ਨੇ ਕਹਿਣਾ ਸ਼ੁਰੂ ਕੀਤਾ, ਆਪਾਂ ਨੂੰ ਕਈ ਵਾਰ ਨੇੜੇ ਰਹਿਣ ਕਾਰਨ ਸੰਤਾਂ ਮਹੰਤਾਂ ਦੇ ਗੁਣਾਂ ਦਾ ਪਤਾ ਨਹੀਂ ਲੱਗਦਾ। ਮਹੰਤ ਜੈਪਾਲ ਸਿੰਘ ਜੀ ਦੂਰ ਅੰਦੇਸ਼ੀ ਸੀ। ਉਹ ਜਾਣੀ ਜਾਣ ਵੀ ਸੀ। ਉਹਨਾਂ ਨੂੰ ਆਪਣਾ ਚੋਲਾ ਛੱਡਣ ਬਾਰੇ ਤਿੰਨ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਉਹ ਆਪ ਹੀ ਡੇਰੇ ਦੀ ਵਾਰਸ ਕੁਲਵਿੰਦਰ ਕੌਰ ਬੀਬਾ ਜੀ ਨੂੰ ਬਣਾ ਗਏ ਸੀ, ਜਿਹੜੇ ਮੁਕੰਦਪੁਰ ਦੇ ਰਹਿਣ ਵਾਲੇ ਨੇ। ਬਚਪਨ ਤੋਂ ਹੀ ਸੰਤ ਮਾਰਗ ਤੇ ਤੁਰ ਰਹੇ ਨੇ। ਉਹਨਾਂ ਨੂੰ ਉਹ ਡੇਰੇ ਦੀ ਲੈਟਰ ਪੈਡ ਤੇ ਮਹੰਤੀ ਲਿਖ ਕੇ ਦੇ ਗਏ ਸਨ। ਜੇ ਕਿਸੇ ਮੇਰੇ ਵੀਰ ਨੂੰ ਸ਼ੱਕ ਹੋਵੇ, ਡੇਰੇ 'ਚੋਂ ਜਦੋਂ ਮਰਜ਼ੀ ਵੇਖ ਸਕਦਾ ਹੈ।
ਇਹ ਕਹਿਣ ਪਿੱਛੋਂ ਉਸਨੇ ਕਿਹਾ, ਮੈਂ ਭੇਖ ਦੇ ਸੰਤਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਬੀਬਾ ਜੀ ਦੇ ਮਹੰਤੀ ਦੀ ਪੱਗ ਬੰਨ੍ਹਾਉਣ। ਇਹ ਕਹਿਣ ਦੀ ਦੇਰ ਸੀ ਕਿ ਵਿਧਾਇਕ ਦੇ ਕਿਸੇ ਪੱਕੇ ਹਮਾਇਤੀ ਨੇ ਬੋਲੇ ਸੋ ਨਿਹਾਲ ਦਾ ਨਾਅਰਾ ਲਾ ਦਿੱਤਾ। ਸੰਗਤ ਨੇ ਸਤਿ ਸ਼੍ਰੀ ਅਕਾਲ ਕਹਿ ਕੇ ਜਵਾਬ ਦਿੱਤਾ। ਬੀਬਾ ਦੇ ਪਿੱਛੇ ਬੈਠੇ ਬਾਬਿਆਂ ਦੇ ਸਿਰ 'ਚ ਜਿਵੇਂ ਕਾਮਰੇਡ ਦੇ ਸ਼ਬਦ ਹਥੌੜਿਆਂ ਵਾਂਗ ਵੱਜੇ ਹੋਣ, ਉਹ ਬੌਂਦਲ ਗਏ। ਜਿਹੜਾ ਕੁਝ ਹੋ ਗਿਆ ਸੀ ਉਸ ਬਾਰੇ ਉਹਨਾਂ ਨੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ। ਵਾਰ-ਵਾਰ ਮਨ 'ਚ ਆ ਰਿਹਾ ਸੀ, ਇਹ ਕਿਵੇਂ ਹੋਇਆ, ਕਦੋਂ ਹੋਇਆ? ਸੰਤ ਮਹੰਤ ਬੀਬਾ ਦੇ ਸਿਰ 'ਤੇ ਉਹਦੀ ਪਹਿਲੀ ਪੱਗ ਬੰਨ੍ਹਣ ਉੱਤੇ ਮਹੰਤੀ ਦੇ ਗੇਰੂ ਰੰਗੀ ਪੱਗ ਬੰਨ੍ਹਣ ਲੱਗ ਪਏ। ਬਾਬੇ ਵੀ ਉੱਠ ਕੇ ਨਾਲ ਜਾ ਖੜ੍ਹੇ। ਅਰਦਾਸ ਹੋਈ, ਦੇਗ ਵਰਤੀ, ਪੰਡਾਲ ਖਾਲੀ ਹੋਣ ਲੱਗਿਆ। ਸੰਗਤ ਨੇ ਲੰਗਰ ਪਹਿਲਾਂ ਛਕ ਲਿਆ ਸੀ। ਬੀਬਾ ਸੰਤਾਂ ਮਹੰਤਾਂ ਨੂੰ ਸਤਿਕਾਰ ਨਾਲ ਲਾਬੀ 'ਚ ਲੈ ਕੇ ਆਈ। ਲਾਬੀ 'ਚ ਪਤਲੇ ਗੱਦਿਆਂ 'ਤੇ ਚਿੱਟੀਆਂ ਚਾਦਰਾਂ ਪਹਿਲਾਂ ਹੀ ਵਿਛਾ ਦਿੱਤੀਆਂ ਗਈਆਂ ਸਨ। ਪ੍ਰੀਤੀ ਭੋਜ ਛਕਾ ਕੇ ਬੀਬਾ ਨੇ ਸਾਰੇ ਸੰਤਾਂ ਮਹੰਤਾਂ ਨੂੰ ਦਕਸ਼ਨਾ ਵਾਲੇ ਲਿਫਾਫੇ ਭੇਂਟ ਕੀਤੇ। ਲਿਫਾਫਾ ਦੇਣ ਵੇਲੇ ਉਹ ਸਿਰ ਨੀਵਾਂ ਕਰ ਦਿੰਦੀ। ਲਿਫਾਫਾ ਫੜ ਕੇ ਮਹੰਤ ਉਹਦੇ ਸਿਰ 'ਤੇ ਹੱਥ ਰੱਖਦਾ ਸੀ। ਹੌਲੀ-ਹੌਲੀ ਉਹ ਬਾਬਿਆਂ ਕੋਲ ਆਈ, ਸਿਰ ਨੀਵਾਂ ਕੀਤਾ। ਬਾਬਿਆਂ ਕੋਲ ਲਿਫਾਫਾ ਫੜ ਕੇ ਸਿਰ 'ਤੇ ਹੱਥ ਰੱਖਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਹੌਲੀ-ਹੌਲੀ ਸੰਤ ਮਹੰਤ ਤੁਰ ਗਏ। ਡੇਰੇ ਦਾ ਸਾਰਾ ਖਿਲਾਰਾ ਸਾਂਭਿਆ ਜਾਣ ਲੱਗਿਆ। ਬੀਬਾ ਆਪਣੇ ਕਮਰੇ 'ਚ ਚਲੀ ਗਈ। ਬਾਬੇ ਲਾਬੀ 'ਚ ਬੈਠੇ ਸਨ। ਵਿਧਾਇਕ ਕਾਹਲੀ ਨਾਲ ਬੀਬਾ ਦੇ ਕਮਰੇ 'ਚ ਗਿਆ ਤੇ ਦੋ ਕੁ ਮਿੰਟ ਬਾਅਦ ਬਾਬਿਆਂ ਕੋਲੋਂ ਹਵਾ ਵਾਂਗ ਲੰਘਿਆ। ਬਾਬਿਆਂ ਵੱਲ ਉਹ ਨਹੀਂ ਸੀ ਝਾਕਿਆ। ਬਾਬੇ ਇਕੱਲੇ ਰਹਿ ਗਏ ਸਨ ਜਾਂ ਡੇਰੇ ਦੇ ਪੱਕੇ ਸੇਵਕ। ਗੱਲਾਂ ਬਾਤਾਂ ਚੱਲ ਰਹੀਆਂ ਸੀ ਜੋ ਮਹੰਤ ਜੈਪਾਲ ਸਿੰਘ ਦੀਆਂ ਹੀ ਸਨ। ਗੱਲਾਂ ਉਹੀ ਸਨ ਜੋ ਨਿੱਤ ਹੋਈਆਂ ਸਨ, ਅੱਜ ਵੀ ਉਹੀ ਸੀ। ਜੇ ਫਰਕ ਪੈ ਰਿਹਾ ਸੀ ਤਾਂ ਗੱਲ ਕਰਨ ਵਾਲੇ ਦੇ ਅੰਦਾਜ਼ ਦਾ ਸੀ। ਅੱਧੇ ਪੌਣੇ ਘੰਟੇ 'ਚ ਹੌਲੀ-ਹੌਲੀ ਸਾਰੇ ਤੁਰ ਗਏ। ਬੀਬਾ ਜਾਣ ਬੁੱਝ ਕੇ ਕਮਰੇ 'ਚ ਬੈਠੀ ਰਹੀ। ਉਹ ਚਾਹੁੰਦੀ ਸੀ ਕਿ ਬਾਬੇ ਚਲੇ ਜਾਣ। ਉਹਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਨੂੰ ਲੈ ਕੇ ਕੌਣ ਆਇਆ ਹੈ। ਉਹ ਆਪ ਲੈਣ ਨਹੀਂ ਗਈ ਸੀ। ਜਦੋਂ ਉਹ ਵੇਖਣ ਲਈ ਲਾਬੀ 'ਚ ਆਈ ਤਾਂ ਬਾਬੇ ਉਹਨੂੰ ਵੇਖ ਕੇ ਉੱਠੇ ਤੇ ਕਹਿਣ ਲੱਗੇ, ਬੀਬਾ, ਮੈਂ ਜਾਵਾਂ ਕਿ ਰਹਾਂ? ਬੀਬਾ ਉਹਨਾਂ ਵੱਲ ਸਿੱਧੀ ਝਾਕਦੀ ਕਹਿੰਦੀ, ਬਾਬਾ ਜੀ, ਤੁਸੀਂ ਚਲੇ ਹੀ ਜਾਓ। ਉਹਦੇ ਬੋਲਾਂ 'ਚ ਅਪਣੱਤ ਨਹੀਂ ਸੀ, ਵਿੱਚੋਂ ਡੂੰਘਾ ਦੁੱਖ ਬੋਲਿਆ ਸੀ, ਜਿਹੜਾ ਡੇਰੇ 'ਚ ਰਾਤ ਨੂੰ ਸੋਨਾ ਮਾਰਨ ਸਿੱਖਣ ਵੇਲੇ ਅਣਚਾਹੇ ਚੱਬੇ ਅੱਕ ਦਾ ਸੀ। ਬਾਬੇ ਖੜ੍ਹੇ ਹੀ ਰਹਿ ਗਏ। ਉਹ ਅੰਦਰ ਚਲੀ ਗਈ ਤੇ ਆਪਣੇ ਕਮਰੇ 'ਚ ਜਾ ਕੇ ਬੈਠ ਗਈ। ਉਹਨੂੰ ਨਹੀਂ ਪਤਾ ਬਾਬਿਆਂ ਨੂੰ ਕੌਣ ਛੱਡ ਕੇ ਆਇਆ ਜਾਂ ਉਹਨਾਂ ਨੇ ਲਾਬੀ 'ਚ ਪਏ ਫੋਨ ਤੋਂ ਫੋਨ ਕਰਕੇ ਡੇਰੇ 'ਚ ਨਵੇਂ ਰੱਖੇ ਪਾਠ ਵਾਲੇ ਮੁੰਡੇ ਨੂੰ ਬੁਲਾਇਆ ਸੀ। ਕਾਮਰੇਡ ਬਲਵੀਰ ਸਿੰਘ ਸਭ ਤੋਂ ਪਿੱਛੋਂ ਗਿਆ। ਆਥਣ ਦੀ ਰੋਟੀ ਖਾ ਕੇ ਬੀਬਾ ਕਮਰੇ 'ਚ ਜਾ ਪਈ। ਤਰ੍ਹਾਂ ਤਰ੍ਹਾਂ ਦੇ ਖਿਆਲ ਉਹਦੇ ਮਨ 'ਚ ਆ ਰਹੇ ਸੀ। ਅੱਜ ਜਿੰਨੀ ਖੁਸ਼ ਉਹ ਕਦੇ ਨਹੀਂ ਸੀ ਹੋਈ। ਵਾਰ-ਵਾਰ ਉਹ ਆਪਣੀ ਜ਼ਿੰਦਗੀ 'ਤੇ ਝਾਤ ਮਾਰ ਰਹੀ ਸੀ। ਸੋਚ ਰਹੀ ਸੀ ਕਿ ਉਹ ਕਿੱਥੋਂ ਤੋਂ ਕਿੱਥੋਂ ਆ ਗਈ ਹੈ।
ਵਿਧਾਇਕ ਦੀ ਉਹ ਅਹਿਸਾਨਮੰਦ ਸੀ ਜਿਸ ਨੇ ਮਹੰਤੀ ਦੀ ਪੱਗ ਬੰਨ੍ਹਣ ਤੱਕ ਪੈਣ ਵਾਲਾ ਰੌਲਾ-ਰੱਪਾ ਰੋਕਣ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਸੀ। ਉਹਨੂੰ ਇਹ ਵੀ ਕਹਿ ਦਿੱਤਾ ਸੀ ਕਿ ਬਾਬੇ ਨੂੰ ਉਹ ਡੇਰੇ 'ਚ ਨਾ ਰੱਖੇ, ਨਾ ਪਿੱਛੋਂ ਵੜਨ ਦੇਵੇ, ਤੈਨੂੰ ਉਹ ਖਰਾਬ ਕਰੂ। ਉਹਨੇ ਹੱਸ ਕੇ ਕਿਹਾ ਸੀ ਕਿ ਇੱਕ ਪਿੰਡ 'ਚ ਦੋ ਝੋਟੇ ਲੜਾਈ ਦੇ ਘਰ ਹੁੰਦੇ ਐ। ਇਹ ਵੀ ਕਿਹਾ ਸੀ ਕਿ ਗਊਸ਼ਾਲਾ ਤੇ ਆਪਣਾ ਕਬਜ਼ਾ ਜਮਾਈ ਰੱਖੇ, ਜੇ ਕੋਈ ਗਊਸ਼ਾਲਾ ਵੱਲ ਝਾਕੂ ਉਹ ਆਪੇ ਵੇਖ ਲਵੇਗਾ। ਬੀਬਾ ਸੌਣ ਦਾ ਯਤਨ ਕਰ ਰਹੀ ਸੀ, ਪਰ ਆਇਆ ਹੋਇਆ ਖੁਸ਼ੀ ਦਾ ਹੜ੍ਹ ਆਉਂਦੀ ਨੀਂਦ ਦੇ ਪੈਰ ਉਖੇੜ ਦਿੰਦਾ। ਬਾਬੇ ਡੇਰੇ ਦੇ ਬੈੱਡ ਤੇ ਪਏ ਉਸਲ ਵੱਟੇ ਲੈ ਰਹੇ ਸਨ। ਪਛਤਾ ਰਹੇ ਸੀ ਕਿ ਜੇ ਉਹਨੇ ਆਪਣੇ ਹੱਥੀਂ ਕੰਡੇ ਨਾ ਬੀਜੇ ਹੁੰਦੇ, ਅੱਜ ਅੱਖਾਂ ਦੀਆਂ ਭਿੰਮਣਾਂ ਨਾਲ ਨਾ ਚੁਗਣੇ ਪੈਂਦੇ। ਵਿਧਾਇਕ ਆਪਣੇ ਘਰੇ ਪਿਆ ਘੁਰਾੜੇ ਮਾਰ ਰਿਹਾ ਸੀ। ਉਹਨੇ ਭੋਗ ਤੋਂ ਦੋ ਦਿਨ ਪਹਿਲਾਂ ਡੇਰੇ ਦੀ ਪੱਚੀ ਕਿੱਲੇ ਜ਼ਮੀਨ ਆਪਣੇ ਕਿਸੇ ਨੇੜਲੇ ਰਿਸ਼ਤੇਦਾਰ ਨੂੰ ਦਸ ਸਾਲਾਂ ਵਾਸਤੇ ਠੇਕੇ ਤੇ ਲਿਖਵਾ ਦਿੱਤੀ ਸੀ। ਠੇਕਾ ਚੌਥੇ ਕੁ ਹਿੱਸੇ ਦਾ ਲਿਖਿਆ ਸੀ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਸੀ ਪਿਛਲੇ ਕੁਝ ਦਿਨਾਂ ਤੋਂ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਦਾ ਲਿਖਿਆ ਹੋਇਆ ਨਾਵਲ ਗੇਰੂ ਰੰਗੇ। ਦੋਸਤੋ, ਕਲੇਰ ਅੰਮ੍ਰਿਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਸਾਹਿਤਕ ਰਚਨਾਵਾਂ ਇਸ ਚੈਨਲ ਤੋਂ ਸੁਣਨ ਨੂੰ ਮਿਲਣ। ਤੇ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਜਲਦੀ ਤੁਹਾਡੇ ਲਈ ਕੋਈ ਨਵੀਂ ਸਾਹਿਤਕ ਰਚਨਾ ਲੈ ਕੇ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਦੋਸਤੋ, ਸਦਾ ਖੁਸ਼ ਰਹੋ, ਆਪਣਾ ਖਿਆਲ ਰੱਖਣਾ।